ਮੋਗਾ, ਬਾਘਾ ਪੁਰਾਣਾ, ਫਰੀਦਕੋਟ ਦੀ ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਚੁਣੇ ਹੋਏ ਵਿਧਾਇਕ ਸਾਹਿਬਾਨ, ਸਾਡੇ ਸਾਬਕਾ ਐਮਪੀ ਸਾਹਿਬ ਪ੍ਰੋਫੈਸਰ ਸਾਧੂ ਸਿੰਘ ਜੀ ਔਰ ਮੋਗੇ ਦੀ ਪ੍ਰੈਸ ਸਾਰੀ, ਬਾਘੇ ਪੁਰਾਣੇ ਦੀ ਪ੍ਰੈਸ। ਅੱਜ ਇਹ ਦਸਵਾਂ ਟੋਲ ਪਲਾਜ਼ਾ ਜਿਹੜਾ ਹੈ ਉਹਨੂੰ ਅਸੀਂ ਲੋਕਾਂ ਲਈ ਫ੍ਰੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਨੌ ਕਰ ਚੁੱਕੇ ਹਾਂ। ਇਹਦੀ ਮੈਂ ਥੋੜੀ ਜਿਹੀ ਡਿਟੇਲ ਦੇ ਦਿੰਨਾ, ਕੁਝ ਗਲਤ ਫਹਿਮੀਆਂ ਨੇ ਕਾਂਗਰਸ ਵਾਲਿਆਂ ਨੂੰ ਖਾਸ ਤੌਰ ਤੇ, ਮੈਂ ਸਾਰਾ ਉਹਨਾਂ ਦੇ ਵਹਿਮ ਕੱਢ ਦਿੰਦਾ। ਦੇਖੋ, ਇਹ ਸੰਤਾਲੀ ਪੁਆਇੰਟ ਸੱਤਰ ਕਿਲੋਮੀਟਰ ਦਾ ਏਰੀਆ, ਚਾਰ ਲੱਖ ਇਕਾਹਠ ਹਜ਼ਾਰ ਚਾਰ ਸੌ ਚੁਹੱਤਰ ਰੁਪਏ ਪਰ ਡੇ ਕਲੈਕਸ਼ਨ ਹੈ ਤੇ ਚਾਰ ਲੱਖ ਇਕਾਹਠ ਹਜ਼ਾਰ ਚਾਰ ਸੌ ਚੁਹੱਤਰ। ਇਹਨਾਂ ਨੇ ਪੱਚੀ ਨੌ ਨੂੰ ਸਾਢੇ ਸੋਲਾਂ, ਪੱਚੀ ਨੌ ਦੋ ਹਜ਼ਾਰ ਛੇ ਨੂੰ ਸਾਢੇ ਸੋਲਾਂ ਵਾਸਤੇ, ਜਿਹੜਾ ਸਾਢੇ ਸੋਲਾਂ ਸਾਲ ਵਾਸਤੇ ਇੱਕ ਕੰਟਰੈਕਟ ਸੀਗਾ, ਪੱਚੀ ਚਾਰ ਦੋ ਹਜ਼ਾਰ ਅੱਠ ਨੂੰ ਸਟਾਰਟ ਹੋਇਆ ਤੇ ਇਹਦੀ ਆਫੀਸ਼ੀਅਲ ਜਿਹੜੀ ਐਕਸਪਾਇਰੀ ਸੀ ਉਹ ਵੀਹ ਸੱਤ ਦੋ ਹਜ਼ਾਰ ਤੇਈ ਸੀ। ਇਸ ਪੁਆਇੰਟ ਤੇ ਮੈਂ ਤੁਹਾਨੂੰ ਖਾਸ ਤੌਰ ਤੇ ਕਹੂੰਗਾ, ਇਹਨਾਂ ਨੇ ਕੀ ਕੀਤਾ, ਜਿਹੜੀ ਚੌਵੀ ਤਿੰਨ ਦੋ ਹਜ਼ਾਰ ਅੱਠ ਦੀ ਬਜਾਏ ਇਹਨਾਂ ਨੇ ਪੱਚੀ ਚਾਰ ਦੋ ਹਜ਼ਾਰ ਅੱਠ ਨੂੰ ਇਹ ਕੰਸਟਰਕਸ਼ਨ ਕੰਪਲੀਟ ਕੀਤੀ। ਤੇਤੀ ਦਿਨ ਦਾ ਡਿਲੇ ਹੋਇਆ, ਜਿਹਦਾ ਕਿ ਇਕਵੰਜਾ ਲੱਖ ਰੁਪਏ ਇਹਨਾਂ ਨੂੰ ਜੁਰਮਾਨਾ ਹੋਇਆ, ਪਰ ਉਹਨਾਂ ਨੇ ਦਿੱਤਾ ਨਹੀਂ। ਫਸਟ ਓਵਰਲੇ ਪੱਚੀ ਚਾਰ ਤੇਰਾਂ ਨੂੰ ਸੀ। ਪੱਚੀ ਚਾਰ ਦੋ ਹਜ਼ਾਰ ਤੇਰਾਂ ਨੂੰ ਪਹਿਲੀ ਵਾਰ ਇਹਨਾਂ ਨੇ ਇਸ ਸੜਕ ਤੇ ਲੁੱਕ ਪਾਉਣੀ ਸੀ, ਓਵਰਲੇ ਕਰਨੀ ਸੀ, ਜਿਹਨੂੰ ਕਿ ਇਹਨਾਂ ਨੇ ਤੀਹ ਨੌ ਦੋ ਹਜ਼ਾਰ ਚੌਦਾਂ ਨੂੰ ਕੀਤਾ, ਯਾਨੀ ਕਿ ਇੱਕ ਸੌ ਅਠਵੰਜਾ ਦਿਨ ਲੇਟ ਕੀਤਾ ਜੀ। ਸਮਝੌਤੇ ਮੁਤਾਬਕ, ਐਗਰੀਮੈਂਟ ਮੁਤਾਬਕ ਇੱਕ ਸੌ ਅਠਵੰਜਾ ਦਿਨ ਓਵਰ ਲਏ, ਜਿਹਦਾ ਕਿ ਇਹਨਾਂ ਨੂੰ ਦੋ ਕਰੋੜ ਪੰਤਾਲੀ ਲੱਖ ਰੁਪਇਆ ਜੁਰਮਾਨਾ ਹੋਇਆ, ਪਰ ਉਹਨਾਂ ਨੇ ਦਿੱਤਾ ਨਹੀਂ। ਸੈਕੰਡ ਓਵਰਲੇ ਜਿਹੜੀ ਕਰਨੀ ਸੀ, ਦੂਜੀ ਵਾਰ ਜਿਹੜੀ ਲੁੱਕ ਵਿਛਾਉਣੀ ਸੀ ਜਾਂ ਜਿੱਥੇ ਸੜਕ ਖਰਾਬ ਸੀ ਠੀਕ ਕਰਨੀ ਸੀ, ਉਹ ਕਰਨੀ ਸੀ ਪੱਚੀ ਚਾਰ ਦੋ ਹਜ਼ਾਰ ਉੱਨੀ ਨੂੰ, ਪਰ ਇਹਨਾਂ ਨੇ ਕੀਤੀ ਇਕੱਤੀ ਬਾਰਾਂ ਦੋ ਹਜ਼ਾਰ ਉੱਨੀ ਨੂੰ, ਦੋ ਸੌ ਇਕਵੰਜਾ ਦਿਨ ਫਿਰ ਦੁਬਾਰਾ ਡਿਲੇ ਕੀਤਾ ਤੇ ਜੁਰਮਾਨਾ ਹੋਇਆ ਤਿੰਨ ਕਰੋੜ ਉਨਾਨਵੇਂ ਲੱਖ, ਯਾਨੀ ਕਿ ਤਿੰਨ ਕਰੋੜ ਨੱਬੇ ਲੱਖ ਰੁਪਏ। ਤਾਂ ਇਸ ਐਗਰੀਮੈਂਟ ਦੇ ਵਿੱਚ ਇੱਕ ਕਲੌਜ਼ ਹੈ, ਕਾਂਗਰਸੀ ਖਾਸ ਤੌਰ ਤੇ ਸੁਣ ਲੈਣ, ਐਗਰੀਮੈਂਟ ਦੇ ਵਿੱਚ ਕਲੌਜ਼ ਹੈ ਕਿ ਜੇ ਤੁਹਾਡਾ ਜੁਰਮਾਨਾ ਜਿਹੜਾ ਉਹ ਤਿੰਨ ਕਰੋੜ ਗਿਆਰਾਂ ਲੱਖ ਤੋਂ ਜ਼ਿਆਦਾ ਹੋ ਜਾਂਦਾ ਹੈ, ਤਾਂ ਜਿਹੜਾ ਐਗਰੀਮੈਂਟ ਹੈ ਇਸ ਟੋਲ ਪਲਾਜ਼ੇ ਦਾ, ਉਹਨੂੰ ਗਵਰਨਮੈਂਟ ਰੱਦ ਕਰ ਸਕਦੀ ਹੈ। ਇਹ ਕਲੌਜ਼ ਲਿਖਿਆ ਹੋਇਆ। ਤਾਂ ਤਿੰਨ ਕਰੋੜ ਉਨਾਨਵੇਂ ਲੱਖ ਉਹਨਾਂ ਨੂੰ ਜੁਰਮਾਨਾ ਹੋ ਗਿਆ, ਇਹਦਾ ਮਤਲਬ ਤਿੰਨ ਕਰੋੜ ਗਿਆਰਾਂ ਲੱਖ ਤੋਂ ਉੱਪਰ ਹੋ ਗਿਆ। ਤੋ ਇਹ ਟੋਲ ਪਲਾਜ਼ਾ ਦਸ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਬੰਦ ਹੋ ਸਕਦਾ ਸੀ। ਦੇਖੋ, ਕਾਂਗਰਸੀ ਸੱਜਣ ਨੇ, ਸਾਡੇ ਮਿੱਤਰ ਨੇ, ਉਹ ਪੁੱਛਦੇ ਸੀ ਕੱਲ, ਮੈਂ ਨਾਮ ਵੀ ਲੈ ਦਿੰਦਾ, ਮੈਂ ਤਾਂ ਮੈਨ ਟੂ ਮੈਨ ਮਾਰਕਿੰਗ ਤੇ ਹੁਣ ਮੈਂ ਇਕੱਲੇ ਇਕੱਲੇ ਦਾ ਜਵਾਬ ਦਊਂ ਇਹਨਾਂ ਦਾ। ਪ੍ਰਗਟ ਸਿੰਘ ਜੀ, ਪ੍ਰਗਟ ਸਿੰਘ ਜੀ ਕਹਿੰਦੇ ਤਾਂ ਵੈਸੇ ਹੀ ਖਤਮ ਹੋ ਜਾਣਾ ਸੀ, ਇਹਦੇ ਤੇ ਕੋਈ ਪਬਲਿਸੀ ਕੋਈ ਪਬਲਿਸਿਟੀ ਜਾਂ ਰਾਜਨੀਤੀ ਕਰਨ ਦੀ ਲੋੜ ਨਹੀਂ। ਪ੍ਰਗਟ ਸਿੰਘ ਜੀ ਪਹਿਲਾਂ ਭਾਰਤ ਵੱਲੋਂ ਹਾਕੀ ਖੇਡਦੇ ਰਹੇ ਨੇ, ਬਾਅਦ 'ਚ ਪੰਜ ਸਾਲ ਅਕਾਲੀਆਂ ਵੱਲੋਂ ਵੀ ਖੇਡਦੇ ਰਹੇ ਨੇ, ਅੱਜ ਕੱਲ੍ਹ ਉਹ ਕਾਂਗਰਸ ਵਾਲਿਆਂ ਵੱਲੋਂ ਖੇਡ ਰਹੇ ਨੇ। ਚਲੋ ਗੋਲ ਤਾਂ ਚਲੋ ਨਹੀਂ ਕਰ ਦਿੰਦੇ, ਉਹਨਾਂ ਦਾ ਬਿਸਤਰਾ ਗੋਲ ਜ਼ਰੂਰ ਕਰ ਦਿੰਦੇ ਆ ਉਹ। ਮੈਂ ਉਹਨਾਂ ਨੂੰ ਸਮਝਾਉਣਾ ਚਾਹੁੰਦਾ ਕਿ ਜਨਾਬ ਜੀ, ਉਹ ਤੋਂ ਬਾਅਦ ਅਸੀਂ ਜਦੋਂ ਇਹਦੀ ਜਿਹੜੀ ਮਿਆਦ ਆ ਵੀਹ ਵੀਹ ਤਰੀਕ ਦੀ ਹੈ, ਅੱਜ ਕਿੰਨੀ ਹੈ? ਪੰਜ। ਅਸੀਂ ਜਦੋਂ ਸ਼ੁਰੂ ਕੀਤਾ ਕਿ ਇਹਨੂੰ ਖਤਮ ਕਰਨਾ, ਤਾਂ ਇਹਨਾਂ ਨੇ ਸਾਡੇ ਤੋਂ, ਇਹ ਇਦਾਂ ਖਤਮ ਨਹੀਂ ਹੋਣਾ ਸੀ, ਇਹਨਾਂ ਨੇ ਸਾਡੇ ਤੋਂ ਚਾਰ ਸੌ ਛੱਤੀ ਦਿਨ ਮੰਗੇ ਸੀ ਕਿ ਚਾਰ ਸੌ ਛੱਤੀ ਦਿਨ ਹੋਰ ਵਧਾ ਦਿਓ, ਯਾਨੀ ਕਿ ਫਰਵਰੀ ਦੋ ਹਜ਼ਾਰ ਪੱਚੀ ਤੱਕ। ਤੇ ਦੋ ਹਜ਼ਾਰ ਉੱਨੀ ਚ ਪ੍ਰਗਟ ਸਿੰਘ ਜੀ, ਅਫਸਰ ਵੀ ਮੇਰੇ ਬੈਠੇ ਹੋਣਗੇ ਇੱਥੇ,
ਹਾਂਜੀ ਸਰ, ਪੰਜ ਸੌ ਉਨਾਹਠ ਦਿਨ ਮੰਗੇ ਸੀਗੇ।
ਹੈ ਜੀ, ਪੰਜ ਸੌ ਉਨਾਹਠ ਦਿਨ ਮੰਗੇ ਸੀ ਆਪਾਂ, ਉਹ ਇੱਕ ਬਾਅਦ 'ਚ ਕਹਿੰਦੇ ਚਾਰ ਸੌ ਛੱਤੀ।
ਪੰਜ ਸੌ ਉਨਾਹਠ ਦਿਨ ਮੰਗੇ।
ਦੋ ਹਜ਼ਾਰ ਉੱਨੀ ਚ ਇਹ ਟੋਲ ਪਲਾਜ਼ਾ ਦਾ ਐਗਰੀਮੈਂਟ ਬ੍ਰੀਚ ਕੀਤਾ ਇਹਨਾਂ ਦਾ, ਟਰਮੀਨੇਟ ਹੋ ਸਕਦਾ ਸੀ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਪ੍ਰਗਟ ਸਿੰਘ ਜੀ ਉਹਦੇ ਚ ਐਮਐਲਏ ਸੀ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਪ੍ਰਗਟ ਸਿੰਘ ਜੀ ਨੂੰ ਕਿ ਅਲੀ ਬਾਬਾ ਨੂੰ ਪੁੱਛੋ ਕਿਉਂ ਨਹੀਂ ਕੀਤਾ ਉਹ, ਉਦੋਂ ਕਿਉਂ ਵਧਾਤਾ? ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਤੱਕ ਸਾਡੀ ਗਵਰਨਮੈਂਟ ਆਈ, ਅਸੀਂ ਕਾਨੂੰਨੀ ਕਾਰਵਾਈਆਂ ਕੀਤੀਆਂ, ਕਾਨੂੰਨੀ ਕਾਰਵਾਈ ਮੁਤਾਬਕ ਅਸੀਂ ਕਿਹਾ ਬੰਦ ਕਰਨਾ ਹੈ। ਸੱਠ ਦਿਨ ਦਾ ਨੋਟਿਸ ਦੇਣਾ ਪੈਂਦਾ ਜੀ, ਉਹ ਵੀ ਇਸੇ 'ਚ ਲਿਖਿਆ ਹੋਇਆ ਕਿ ਜੇ ਬੰਦ ਕਰਨਾ ਇਹ ਗਵਰਨਮੈਂਟ ਨੇ ਤਾਂ ਸੱਠ ਦਿਨ ਪਹਿਲਾਂ ਦੱਸਣਾ ਪਊਗਾ। ਅਸੀਂ ਸੱਠ ਦਿਨ ਦਾ ਨੋਟਿਸ ਦਿੱਤਾ ਤੇ ਉਹ ਸੱਠ ਦਿਨ ਕਦੋਂ ਹੋਏ? ਕੱਲ ਰਾਤ ਬਾਰਾਂ ਵਜੇ, ਚਾਰ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਸੱਠ ਦਿਨ ਹੋਏ। ਆ ਇਕਾਹਠਵੇਂ ਦਿਨ ਮੈਂ ਤੁਹਾਡੇ ਕੋਲ ਬੈਠਾ। ਮੈਂ ਕੋਈ ਪਬਲਿਸਿਟੀ ਲੈਣ ਨਹੀਂ ਆਇਆ, ਮੈਨੂੰ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਨਹੀਂ, ਮੈਨੂੰ ਕੋਈ ਫੋਟੋਆਂ ਛਪਾਉਣ ਦਾ ਚਾਅ ਨਹੀਂ। ਇਹ ਕਾਂਗਰਸੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਕਾਂਗਰਸ ਨੇ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਜੇ ਅਸੀਂ ਆ ਕੇ ਟੋਲ ਪਲਾਜ਼ੇ ਬੰਦ ਕਰਾਂਗੇ। ਇਹ ਇਹਨਾਂ ਦੇ ਕੰਡੇ ਬੀਜੇ ਹੋਏ ਨੇ। ਜੇ ਇੱਥੇ ਸੁਖਬੀਰ ਬਾਦਲ ਜਾਂ ਅਲੀ ਬਾਬਾ ਹੁੰਦਾ, ਚਾਲੀ ਤਾਂ ਚਲੋ ਆਪਦੇ ਆਪ ਡਿਸਾਈਡ ਕਰ ਲੈਣ ਕੌਣ ਕੌਣ ਨੇ, ਮੈਨੂੰ ਨਹੀਂ ਪਤਾ, ਇਹ ਕਾਂਗਰਸ ਦੀ ਅੰਦਰਲੀ ਪ੍ਰੋਬਲਮ ਹੈ। ਅਲੀ ਬਾਬਾ ਤਾਂ ਇੱਕੋ ਹੀ ਸੀ ਨਾ, ਇੱਥੇ ਅਲੀ ਬਾਬਾ ਹੁੰਦਾ ਚਾਰ ਸੌ ਛੱਤੀ ਦਿਨ ਵਧਾ ਦਿੰਦੇ, ਬਲਕਿ ਕਹਿੰਦੇ ਪੰਜ ਸੌ ਦਿਨ ਵਧਾਓ, ਤਿੰਨ ਸੌ ਦਿਨ ਤੇ ਮੈਨੂੰ ਦੇ ਦਿਓ, ਦੋ ਸੌ ਦਿਨ ਕਿਹੜਾ ਲੋਕਾਂ ਨੇ ਪੁੱਛਣਾ ਇੱਥੇ ਬਈ ਕਿੰਨੀ ਤਰੀਕ ਤੱਕ ਹੈ। ਸੋ ਇਹ ਗੱਲ ਕਹਿਣੀ ਕਿ ਇਹਦੀ ਮਿਆਦ ਖਤਮ ਹੋ ਰਹੀ ਸੀ ਆਪੀ ਬੰਦ ਹੋ ਜਾਂਦਾ, ਨਹੀਂ ਹੋਣਾ ਸੀ ਆਪੀ ਬੰਦ, ਤੇ ਆਪੀ ਬੰਦ ਹੋ ਜਾਂਦਾ ਸੀ ਵੀਹ ਤਰੀਕ ਤੱਕ ਵੇਟ ਕਰਦੇ, ਪੰਦਰਾਂ ਦਿਨ ਕਿਉਂ ਘਟਾਏ ਨੇ? ਕਿਉਂਕਿ ਅਸੀਂ ਲੀਗਲ ਪ੍ਰੋਸੈਸ ਮੁਤਾਬਕ ਸੱਠਵੇਂ ਦਿਨ ਇੱਥੇ ਆ ਗਏ। ਚਾਰ ਸੌ ਛੱਤੀ ਦਿਨ ਇਹਨਾਂ ਨੇ ਮੰਗੇ ਸੀ, ਪੰਜ ਸੌ ਉਨਾਹਠ ਮੰਗੇ ਸੀ ਵੈਸੇ ਤਾਂ, ਕਰ ਕਰਾ ਕੇ ਚਾਰ ਸੌ ਛੱਤੀ ਦੇਤੇ। ਕਹਿੰਦੇ ਕਰੋਨਾ ਦੇ ਪੈਸੇ ਦਿਓ, ਕਰੋਨਾ ਤਾਂ ਸਾਰੀ ਦੁਨੀਆ ਤੇ ਆਇਆ ਸੀਗਾ, ਅਸੀਂ ਕਿਉਂ ਦਈਏ? ਕਹਿੰਦੇ ਜੀ ਕਿਸਾਨ ਅੰਦੋਲਨ ਦੇ ਪੈਸੇ ਦਿਓ, ਕਿਸਾਨ ਅੰਦੋਲਨ ਸੈਂਟਰ ਨੇ ਬਣਾਇਆ ਸੀ ਕਾਨੂੰਨ, ਉੱਥੋਂ ਮੰਗੋ ਜਾ ਕੇ। ਚਾਰ ਲੱਖ ਸਤਾਹਠ ਹਜ਼ਾਰ ਇਹ ਹੋ ਗਿਆ ਟੋਟਲ। ਜਿਹੜੇ ਦਸ ਬੰਦ ਕੀਤੇ ਨੇ ਉਹਨਾਂ ਦਾ ਜੀ ਚੁਤਾਲੀ ਲੱਖ ਚੁਤਾਲੀ ਲੱਖ ਤਰਤਾਲੀ ਹਜ਼ਾਰ, ਯਾਨੀ ਕਿ ਸਾਢੇ ਚੁਤਾਲੀ ਲੱਖ ਹਰ ਰੋਜ਼ ਪੰਜਾਬ ਦੇ ਲੋਕਾਂ ਦਾ ਬਚਣ ਲੱਗ ਗਿਆ ਜੀ ਅੱਜ ਤੋਂ। ਇਹ ਮੇਰਾ ਕੋਈ ਮਾਫੀਆ ਨਹੀਂ ਹੈਗਾ ਕਿ ਮੈਂ ਇਹ ਮੈਂ ਤਾਂ ਇਹ ਸੜਕ ਨੂੰ ਮੈਂ ਕਾਇਮ ਵੀ ਰੱਖੂੰਗਾ, ਸੜਕ ਵੀ ਨਹੀਂ ਟੁੱਟਣ ਦੇਣੀ ਅਸੀਂ, ਪਰ ਆਹ ਟੋਲ ਪਲਾਜ਼ਾ ਜਿਹੜੀ ਲੁੱਟ ਹੈ ਉਹ ਬੰਦ ਕਰਨੀ ਹੈ। ਦੇਖੋ ਇਹਦੇ ਇਹਦੇ ਐਗਰੀਮੈਂਟ ਦੇ ਵਿੱਚ ਇਹ ਵੀ ਹੈ ਕਿ ਆਲੇ ਦੁਆਲੇ ਦੇ ਵੀਹ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਜਿੰਨੇ ਵੀ ਰਜਿਸਟਰਡ ਵਾਹਨ ਨੇ ਉਹਨਾਂ ਦਾ ਪਾਸ ਬਣੂਗਾ ਮਹੀਨੇ ਦਾ। ਬਣਾਇਆ ਜੀ ਇਹਨਾਂ ਨੇ? ਇਹਨਾਂ ਨੇ ਐਂਬੂਲੈਂਸ ਚਲਾਈ ਇੱਥੇ? ਇਹਨਾਂ ਦੀ ਕੋਈ ਰਿਕਵਰੀ ਵੈਨ ਚੱਲੀ ਇੱਥੇ? ਇਹ ਆਪਦੀਆਂ ਫੈਸਿਲਿਟੀਆਂ ਦੇਣ ਤੋਂ ਮੁੱਕਰ ਜਾਂਦੇ ਨੇ, ਬਲਕਿ ਬਲਕਿ ਇਹ ਆਪਣੇ ਐਸਕਰੋ ਅਕਾਊਂਟ ਦੇ ਵਿੱਚੋਂ ਪੈਸੇ ਵੀ ਕਢਾਉਂਦੇ ਨੇ।
ਐਸਕਰੋ ਅਕਾਊਂਟ ਬੰਦ ਕਰਾਤਾ ਜੀ ਉਹਨਾਂ ਨੇ।
ਹਾਂਜੀ
ਐਸਕਰੋ ਅਕਾਊਂਟ ਆਪਣੀ ਮਰਜ਼ੀ ਨਾਲ ਬੰਦ ਕਰਾਤਾ ਸੀਗਾ ਜੀ, ਤੇ ਉਹਦੇ ਉਹਦੇ ਪੈਸੇ ਬਾਅਦ ਦੇ ਵਿੱਚ ਉਹਨਾਂ ਨੂੰ ਪੈਸੇ ਆਪਣੇ ਆਪਣੇ ਪ੍ਰਾਈਵੇਟ ਖਾਤੇ 'ਚ ਮਿਲਣ ਲੱਗ।
ਹਾਂ, ਐਸਕਰੋ ਅਕਾਊਂਟ ਹੁੰਦਾ ਵੀ ਇਕੱਠੇ ਪੈਸੇ ਪਾਓ ਤਾਂ ਕਿ ਕੋਈ ਕੱਲ ਨੂੰ ਤੁਹਾਨੂੰ ਪ੍ਰੋਬਲਮ ਆ ਜਾਏ, ਗਵਰਨਮੈਂਟ ਉਹ ਗਾਰੰਟੀ ਲੈ ਲੇ। ਉਹ ਐਸਕਰੋ ਅਕਾਊਂਟ ਹੀ ਬੰਦ ਕਰਾਤਾ, ਕਿਉਂਕਿ ਹੁਣ ਜਦੋਂ ਬਣਦੀ ਹੋਈ ਉਹਨਾਂ ਨਾਲ ਹੈ, ਜਦੋਂ ਮੁੱਖ ਮੰਤਰੀ ਨਾਲ ਤਾਂ ਸਾਂਝੀਆਂ ਨੇ, ਫਿਰ ਐਸਕਰੋ ਅਕਾਊਂਟ ਕੀ ਕਰੂਗਾ ਉੱਥੇ? ਪੀਡਬਲਯੂਡੀ ਮਿਨਿਸਟਰ ਨਾਲ ਤਾਂ ਸਾਂਝਾ ਨੇ, ਫਿਰ ਐਸਕਰੋ ਅਕਾਊਂਟ ਕੀ ਕਰੂਗਾ? ਸੋ ਮੈਂ ਫੇਰ ਦੁਬਾਰੇ ਦੱਸਣਾ ਚਾਹੁੰਦਾ, ਚਾਰ ਸੌ ਛੱਤੀ ਦਿਨ ਮੰਗਦੇ ਸੀ ਸਾਥੋਂ, ਅਸੀਂ ਇੱਕ ਦਿਨ ਨਹੀਂ ਬਣਾ ਵਧਾਵਾਂਗੇ, ਘੰਟਾ ਨਹੀਂ ਵਧਾਵਾਂਗੇ। ਅਸੀਂ ਲੀਗਲ ਪ੍ਰੋਸੈਸ ਕਰਕੇ ਅੱਜ ਸੱਠਵਾਂ ਦਿਨ ਬਣਦਾ ਇਕਾਹਠਵਾਂ, ਅਸੀਂ ਅੱਜ ਬੰਦ ਕਰਨ ਆਏ ਹਾਂ। ਇਹਦੀ ਮਿਆਦ ਇਹਦੀ ਮਿਆਦ ਤਾਂ ਫਿਰ ਦੋ ਹਜ਼ਾਰ ਉੱਨੀ ਚ ਵੀ ਖਤਮ ਹੁੰਦੀ ਸੀ, ਉਦੋਂ ਕਿਉਂ ਨਹੀਂ ਖਤਮ ਕੀਤਾ ਜੀ?
ਸਰ, ਜੋ ਟੋਲ ਪਲਾਜ਼ੇ ਬੰਦ ਅ, ਕੀਤੇ ਜਾ ਰਹੇ ਆ, ਕੀ ਉਹਨਾਂ ਦੀ ਮੇਨਟੇਨੈਂਸ ਵੀ ਅ, ਬਰਾਬਰ ਪ੍ਰੋਪਰ ਰਹੇਗੀ ਜੀ?
ਸਰਕਾਰ ਦੀ ਸਰਕਾਰ ਦੀ ਹੈ ਜੀ। ਅਸੀਂ ਕਲੈਕਸ਼ਨ, ਲੋਕਾਂ ਵੱਲੋਂ ਟੈਕਸ ਆ ਰਿਹਾ ਹੈ, ਸਾਡੀ ਟੈਕਸ ਕਲੈਕਸ਼ਨ ਵੱਧ ਰਹੀ ਹੈ। ਪੀਡਬਲਯੂਡੀ ਕਾਹਦੇ ਵਾਸਤੇ ਫਿਰ? ਜੇ ਤੁਸੀਂ ਸੜਕਾਂ ਬਣਾ ਕੇ ਪ੍ਰਾਈਵੇਟ ਕੰਪਨੀਆਂ ਨੂੰ ਵੇਚਤੀਆਂ, ਫਿਰ ਸਰਕਾਰ ਕੀ ਕਰ ਰਹੀ ਹੈ? ਇਹ ਸਰਕਾਰ ਦੀ ਡਿਊਟੀ ਹੈ ਸੜਕਾਂ ਬਣਾਉਣੀਆਂ, ਉਹਨਾਂ ਨੂੰ ਮੇਨਟੇਨ ਰੱਖਣਾ। ਅਸੀਂ ਰੱਖਾਂਗੇ ਜੀ, ਇੱਕ ਟੋਆ ਨਹੀਂ ਪੈਣ ਦਿੰਦੇ।
ਸਰ, ਇਹ ਇੱਥੇ ਜੋ ਵੀ ਮੁਲਾਜ਼ਮ ਕੰਮ ਕਰਦੇ ਟੋਲ ਪਲਾਜ਼ਾ ਤੇ, ਉਹ ਵੀ ਬੇਰੁਜ਼ਗਾਰ ਹੋ ਜਾਣਗੇ, ਉਹਨਾਂ ਦਾ ਕੀ ਕੀਤਾ ਜਾਏ?
ਉਹਨਾਂ ਦੇ ਵੀ ਉਹਨਾਂ ਦੇ ਵੀ ਉਹਨਾਂ ਦੇ ਵੀ ਰੋਜ਼ਗਾਰ ਦਾ ਪ੍ਰਬੰਧ ਕੀਤਾ ਜਾਊ। ਪਰ ਤੁਸੀਂ ਇਹ ਤਾਂ ਦੇਖੋ ਨਾ,
ਮਾਨ ਸਾਹਿਬ, ਅੱਸੀ ਬੰਦੇ ਬੇਰੋਜ਼ਗਾਰ ਹੋ ਗਏ ਜੀ। ਅੱਜ ਦਾ ਟੋਲ ਪਲਾਜ਼ਾ ਬੰਦ ਹੋਣ ਨਾਲ ਅੱਸੀ ਬੰਦੇ ਬੇਰੋਜ਼ਗਾਰ ਜ਼ਰੂਰ ਹੋ ਗਏ।
ਤੀਹ ਹਜ਼ਾਰ ਨੂੰ ਨੌਕਰੀ ਵੀ ਦੇਤੀ ਜੀ।
ਠੀਕ ਹੈ ਨਾ? ਉਹਨਾਂ ਅੱਸੀ ਨੂੰ ਵੀ ਦੇਵਾਂਗੇ, ਉਹਨਾਂ ਅੱਸੀ ਨੂੰ ਵੀ ਦੇਵਾਂਗੇ, ਕਿਤੇ ਨਾ ਕਿਤੇ ਐਡਜਸਟ ਕਰਾਂਗੇ, ਆਪਣੀ ਧੀਆਂ ਪੁੱਤ ਨੇ ਉਹ।
ਲੇਕਿਨ ਟੋਲ ਪਲਾਜ਼ਾ ਵਾਲੇ
ਮਾਨ ਸਾਹਿਬ,
ਸੋ ਨਾਲ ਜਿਹੜੇ ਸਾਢੇ ਚਾਰ ਲੱਖ ਰੁਪਏ ਬਚ ਰਿਹਾ ਲੋਕਾਂ ਦਾ, ਉਹ ਕੀ ਹੈ? ਠੀਕ ਹੈ ਨਾ? ਸੋ ਸਰਕਾਰ ਜਿਹੜੀ ਹੈ ਉਹ ਲੋਕਾਂ ਦੀਆਂ ਜੇਬਾਂ ਚੋਂ ਪੈਸੇ ਕੱਢਣ ਨਹੀਂ ਆਈ, ਲੋਕਾਂ ਦੀ ਜੇਬਾਂ 'ਚ ਪੈਸੇ ਪਾਉਣ ਆਈ ਹੈ ਜਾਂ ਬਚਾਉਣ ਆਈ ਹੈ।
ਮਾਨ ਸਾਹਿਬ, ਸਭ ਤੋਂ ਵੱਡੀ ਗੱਲ ਤੁਸੀਂ ਹੁਣੇ ਕਹੀ ਹੈਗੀ ਹੈ ਵੀ ਇਹਨਾਂ ਨੂੰ ਤਿੰਨ ਵਾਰ ਜਿਹੜੀ ਪੈਨਲਟੀ ਲੱਗੀ ਹੈ।
ਸਰ, ਅੱਗੇ ਕਿਹੜੇ ਕਿਹੜੇ ਜਿਹੜੇ ਹੋਰ ਕਿਹੜੇ ਕਿਹੜੇ ਜਿਹੜੇ ਟੋਲ ਪਲਾਜ਼ਾ ਨੇ ਉਹ ਟਾਰਗੇਟ ਨੇ ਅੱਗੇ?
ਦੇਖੋ, ਜਿਹੜੀਆਂ ਵਾਰੀ ਆਈ ਜਾਊਗੀ ਸਾਰਿਆਂ ਦੀ, ਅਸੀਂ ਕਿਸੇ ਨੂੰ ਇੱਕ ਦਿਨ ਵੀ ਨਹੀਂ ਵਧਾਵਾਂਗੇ, ਅਸੀਂ ਐਕਸਟੈਂਸ਼ਨ ਨਹੀਂ ਦੇਣੀ, ਪਰ ਆਲਰੇਡੀ ਐਕਸਟੈਂਸ਼ਨਾਂ ਦਿੱਤੀਆਂ ਹੋਈਆਂ ਨੇ, ਅਸੀਂ ਉਹਨਾਂ ਵਿਰੁੱਧ ਕੋਰਟਾਂ ਦੇ ਵਿੱਚ ਗਏ ਹੋਏ ਹਾਂ। ਜਿਸ ਦਿਨ ਹੀ ਕੋਰਟ ਸਾਨੂੰ ਕਹਿ ਦਿੰਦੀ ਹੈ ਕਿ ਸਾਡੇ ਵੱਲੋਂ ਕਲੀਅਰ ਹੈ, ਅਸੀਂ ਇੱਥੇ ਆ ਜਾਂਦੇ।
ਮਾਨ ਸਾਹਿਬ,
ਇਨ ਫਿਊਚਰ ਐਕਸਟੈਂਸ਼ਨ ਪੀਰੀਅਡ ਘਟਾਉਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ?
ਮਾਨ ਸਾਹਿਬ ਇੱਧਰ ਦੇਖਿਓ ਜੀ।
ਹਾਂਜੀ ਹਾਂਜੀ ਅਸੀਂ ਤਾਂ ਕਹਿੰਦੇ ਵੀ ਐਜ਼ ਅਰਲੀ ਐਜ਼ ਪੋਸੀਬਲ ਉਹ ਬੰਦ ਹੋਣ, ਜਿੰਨੇ ਵੀ ਸਟੇਟ ਹਾਈਵੇ ਨੇ, ਈਵਨ ਇੱਕ ਦੋ ਨੈਸ਼ਨਲ ਹਾਈਵੇ ਤੇ ਕੁਝ ਇਸ ਤਰ੍ਹਾਂ ਦੇ ਜਿਹੜੇ ਟੋਲ ਪਲਾਜ਼ੇ ਨੇ ਜਿਹੜੇ ਨਹੀਂ ਹੋ ਸਕਦੇ, ਸੱਠ ਕਿਲੋਮੀਟਰ ਦੀ ਜਿਹੜੀ ਦੂਰੀ ਹੈ ਇਹ ਸੱਠ ਕਿਲੋਮੀਟਰ ਦੇ ਵਿੱਚ ਨਹੀਂ ਹੋਣ, ਉਹ ਸੱਠ ਕਿਲੋਮੀਟਰ ਦੇ ਅੰਦਰ ਅੰਦਰ ਨੇ।
ਮਾਨ ਸਾਹਿਬ, ਮਾਨ ਸਾਹਿਬ,
ਅਸੀਂ ਉਹਦੇ ਬਾਰੇ ਵੀ ਗਡਕਰੀ ਸਾਹਿਬ ਨੂੰ ਲਿਖਾਂਗੇ ਕਿ ਤੁਸੀਂ ਟੋਲ ਪਲਾਜ਼ੇ ਬੰਦ ਕਰੋ।
ਸਰ ਇੱਕ ਇੱਕ
ਮਾਨ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੈਗੀ ਜਿਹੜੀ ਤੁਸੀਂ ਹੁਣੇ ਕਹੀ ਹੈ, ਇਹਨਾਂ ਨੂੰ ਤਿੰਨ ਵਾਰੀ ਪੈਨਲਟੀ ਲੱਗੀ ਹੈਗੀ, ਇਹਨਾਂ ਨੇ ਜਮ੍ਹਾਂ ਨਹੀਂ ਕਰਾਈ, ਉਹ ਪੈਨਲਟੀ ਦਾ ਕੀ ਬਣੇਗਾ ਜੀ?
ਨਹੀਂ ਕਰਾਈ ਪੈਨਲਟੀ ਦਾ ਜੋ ਆਮ ਲੋਕਾਂ ਨੂੰ ਹੁੰਦਾ ਪੈਨਲਟੀ ਦਾ ਉਹੀ ਹੋਊਗਾ। ਇਹਨਾਂ ਤੋਂ ਕੋਰਟ ਦੇ ਵਿੱਚ ਜਾ ਕੇ ਪੈਨਲਟੀ ਲਵਾਂਗੇ ਤੇ ਛੱਡਾਂਗੇ ਜੀ।
ਰਿਕਵਰ ਕੀਤੀ ਜਾਊਗੀ ਜੀ? ਰਿਕਵਰ ਕੀਤੀ ਜਾਊਗੀ ਸਾਰੀ ਜੀ?
ਬੈਂਕ ਗਰੰਟੀ ਇਹਨਾਂ ਦੀ ਕਰਨੀ ਜੀ, ਬੈਂਕ ਗਰੰਟੀ ਬੈਂਕ ਨੂੰ ਲਿਖਤਾ ਜੀ ਇਹਨਾਂ ਨੇ ਰਿਕਵਰ ਕਰਨ ਲਈ।
ਹਾਂ, ਬੈਂਕ ਨੂੰ ਅਸੀਂ ਲਿਖਤਾ ਰਿਕਵਰ ਕਰਨ ਲਈ, ਬੈਂਕ ਗਰੰਟੀ ਜਿਹੜੀ ਸੀ ਅਸੀਂ ਪੈਸੇ ਲਵਾਂਗੇ, ਅਸੀਂ ਛੱਡਦੇ ਨਹੀਂ ਹੈਗੇ ਪੈਸਾ ਇੱਕ ਵੀ।
ਹਾਂਜੀ, ਬੈਂਕ ਗਰੰਟੀ ਉਹਨਾਂ ਦਾ।
ਸਰ ਅੱਜ ਤੁਸੀਂ ਬਾਘਾ ਪੁਰਾਣਾ ਪਹੁੰਚੇ ਹੋ, ਖਾਸ ਬਾਘਾ ਪੁਰਾਣਾ ਦੇ ਵਿੱਚ ਤੁਸੀਂ ਅੱਜ ਆਏ ਹੋ, ਬਾਘਾ ਪੁਰਾਣਾ ਨੂੰ ਕੀ ਪ੍ਰੋਜੈਕਟ ਵੱਡੇ ਤੁਸੀਂ ਦੇ ਕੇ ਜਾ ਰਹੇ ਹੋ?
ਐਦੂ ਵੱਡਾ ਹੋਰ ਕੀ ਕਰ ਲਈ, ਬਾਘਾ ਪੁਰਾਣਾ ਪਹਿਲਾਂ ਫ੍ਰੀ ਹੋ ਗਿਆ,
ਸਰ ਇਹ ਤਾਂ ਇਹ ਤਾਂ ਸਰ ਤੁਸੀਂ ਦੇਤਾ, ਇਹ ਤਾਂ ਦੇਤਾ, ਇਸ ਤੋਂ
ਮਾਨ ਸਾਹਿਬ, ਇੱਕ ਸਭ ਤੋਂ ਵਧੀਆ,
ਇਹ ਤਾਂ ਦੇਤਾ, ਅੱਗੇ ਵੇਟ ਕਰੋ।
ਇਲਾਵਾ ਕੀ ਦੇ ਰਹੇ ਹੋ?
ਸਾਰੇ ਪੰਜਾਬ ਨੂੰ, ਇਕੱਲੇ ਬਾਘਾ ਪੁਰਾਣਾ ਨੂੰ ਨਹੀਂ, ਸਾਰੇ ਪੰਜਾਬ ਨੂੰ।
ਅੱਜ ਤੁਸੀਂ ਬਾਘਾ ਪੁਰਾਣਾ ਆਏ ਹੋ ਨਾ
ਦੇਖੋ, ਬਿਜਲੀ ਫ੍ਰੀ ਹੈ, ਉਹ 'ਚ ਬਾਘਾ ਪੁਰਾਣਾ ਵੀ ਆਉਂਦਾ ਹੈ। ਆਮ ਆਦਮੀ ਕਲੀਨਿਕ ਬਣ ਰਹੇ ਨੇ, ਬਾਘਾ ਪੁਰਾਣਾ ਵੀ ਆਉਂਦਾ ਹੈ। ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਬਾਘਾ ਪੁਰਾਣਾ ਵੀ ਵਿੱਚ ਆਉਂਦਾ ਹੈ। ਕੱਸੀਆਂ ਨਹਿਰਾਂ ਦਾ ਪਾਣੀ ਪਹੁੰਚ ਰਿਹਾ, ਬਾਘਾ ਪੁਰਾਣਾ ਵੀ ਵਿੱਚ ਆਉਂਦਾ ਹੈ।
ਸਰ, ਸਾਢੇ ਤੇਰਾਂ ਕਰੋੜ ਦਾ ਪ੍ਰੋਜੈਕਟ ਕੱਲੇ ਬਾਘੇ ਪੁਰਾਣੇ ਆਇਆ।
ਤੇ ਨਾਲ ਪੰਦਰਾਂ ਪੰਦਰਾਂ ਘੰਟੇ, ਸੋਲਾਂ ਸੋਲਾਂ ਘੰਟੇ ਬਿਜਲੀ ਆ ਰਹੀ ਹੈ ਐਗਰੀਕਲਚਰ ਸੈਕਟਰ ਵਾਸਤੇ, ਉਹ 'ਚ ਬਾਘਾ ਪੁਰਾਣਾ ਵੀ ਆਉਂਦਾ।
ਮਾਨ ਸਾਹਿਬ, ਇੱਕ ਬਹੁਤ ਇਤਿਹਾਸਕ ਫੈਸਲਾ ਕੱਲ ਜਿਹੜਾ ਹੋਇਆ।
ਪਾਣੀ ਦੀ ਸਭ ਤੋਂ ਵੱਡੀ ਗ੍ਰਾਂਟ ਹੈ ਸਾਢੇ ਤੇਰਾਂ ਕਰੋੜ ਰੁਪਏ ਬਾਘੇ ਪੁਰਾਣੇ ਵਾਲੇ, ਪਾਣੀ ਦੀ ਸਭ ਤੋਂ ਵੱਡੀ ਗ੍ਰਾਂਟ ਹੈ।
ਸਾਢੇ ਤੇਰਾਂ ਕਰੋੜ ਰੁਪਈਆ ਪਾਣੀ ਵਾਸਤੇ।
ਮਾਨ ਸਾਹਿਬ, ਕੱਲ ਇੱਕ ਕੱਲ ਇੱਕ ਬਹੁਤ ਇਤਿਹਾਸਕ ਫੈਸਲਾ ਹੋਇਆ, ਮੋਗਾ ਨਗਰ ਨਿਗਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਜਾ ਰਿਹਾ, ਜਦਕਿ ਪੰਜਾਬ ਦੀ ਪਹਿਲੀ ਨਗਰ ਕੌਂਸਲ ਨਿਗਮ ਹੋਏਗੀ।
ਦੇਖੋ ਜੀ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗੀ ਜਾਂਦਾ ਕਿ ਇਹ ਤਾਂ ਲੁਟੇਰੇ ਸੀ, ਅੱਜ ਤੁਹਾਨੂੰ ਆਹ ਪਤਾ ਲੱਗ ਗਿਆ ਕਿ ਕਿਵੇਂ ਲੁੱਟੀ ਗਏ ਸੀ। ਤੇ ਲੋਕਾਂ ਨੂੰ ਪਤਾ ਲੱਗੀ ਜਾਂਦਾ, ਲੋਕ ਕਹਿੰਦੇ ਚਲੋ ਯਾਰ ਆਪਾਂ ਉੱਧਰ ਚੱਲੀਏ ਜਿੱਧਰ ਪੰਜਾਬ ਦਾ ਖਜ਼ਾਨਾ ਭਰਿਆ ਜਾ ਰਿਹਾ ਹੈ। ਸੋ ਅੱਛੀ ਗੱਲ ਹੈ ਜੀ, ਚੰਗੇ ਲੋਕਾਂ ਨੂੰ ਹਜੇ ਹੋਰ ਬਹੁਤ ਸਾਰੇ ਲੋਕਾਂ ਨੂੰ ਜੁਆਇਨ ਕਰਨਾ।
ਆਪਾਂ ਕਹਿ ਸਕਦੇ ਡਬਲ ਇੰਜਨ ਸਰਕਾਰ ਹੋਗੀ, ਮੋਗੇ ਵੀ ਆਪ ਦੀ ਸਰਕਾਰ ਤੇ ਚੰਡੀਗੜ੍ਹ ਵੀ ਆਪ ਦੀ ਸਰਕਾਰ, ਡਬਲ ਇੰਜਨ ਸਰਕਾਰ ਹੋਗੀ ਜੀ। ਫਿਰ
ਨਹੀਂ, ਸਾਡੇ ਤਾਂ ਨਵਾਂ ਇੰਜਣ ਹੈ ਜੀ, ਸਾਡੇ ਡਬਲ ਡਬਲ ਚੱਕਰ ਨਹੀਂ, ਸਾਡੇ ਇੰਜਣ ਨਵਾਂ ਹੁੰਦਾ ਜੀ ਬਸ। ਇਹ ਇੰਜਣ ਉਂਜਣ ਉਹ ਲਾਈ ਜਾਣ, ਉਹਨਾਂ ਕੋਲ ਇੰਜਣ ਜ਼ਿਆਦਾ ਨੇ, ਡੱਬੇ ਘੱਟ ਨੇ, ਸਾਡੇ ਕੋਲ ਡੱਬੇ ਵੀ ਚਾਹੀਦੇ ਨਾਲ।
ਡੱਬੇ ਵੀ ਜਾਣਾ ਜੀ।
ਸਰ ਤੁਸੀਂ ਤੁਹਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਲੋਕਾਂ ਨੂੰ ਇਸ ਗੱਲ ਦਾ ਸ਼ਾਇਦ ਪਤਾ ਹੈ, ਪਰ ਵਿਰੋਧੀ ਤੁਹਾਡਾ ਇੰਨਾ ਵਿਰੋਧ ਕਿਉਂ ਕਰਦੇ?
ਵਿਰੋਧ ਕਰਨ ਵਾਸਤੇ ਹੋਰ ਹੋਰ ਕੀ ਕਰਨ ਫਿਰ ਹੋ ਯਾਰ, ਇੰਨਾ ਕੁ ਤਾਂ ਟਾਈਮ ਉਹਨਾਂ ਨੂੰ ਵੀ ਦੇ ਦਿਆ ਕਰੋ
ਕਿਸ ਗੱਲ
ਸਰ, ਸਵਾਲ ਨਹੀਂ ਪੁੱਛਣ ਦਿੱਤੇ ਜਾਂਦੇ ਜੀ ਤੁਹਾਡੇ ਜ- ਜਦੋਂ ਅਸੀਂ ਰਿਐਕਸ਼ਨ ਲੈਂਦੇ ਆ ਪੁੱਛਣ।
ਯਾਰ। ਤੁਹਾਡੇ ਪੱਤਰਕਾਰਾਂ ਨਾਲ ਲੜ ਪੈਂਦੇ ਨੇ, ਠੀਕ ਹੈ ਨਾ?
ਹਾਂ ਜੀ ਹਾਂ।
ਇੱਥੋਂ ਕੀ ਕੀ ਜਦੋਂ ਕੋਈ ਭਲਵਾਨ ਢਹਿੰਦਾ ਹੋਵੇ ਨਾ, ਉਹ ਫਿਰ ਗਾਲਾਂ ਤੇ ਉਤਰਿਆ ਹੁੰਦਾ, ਹੱਥੋਂ ਪਾਈ ਤੇ ਉਤਰਿਆ ਹੁੰਦਾ। ਉਹਨਾਂ ਕੋਲੇ ਕੋਈ ਮੁੱਦਾ ਹੀ ਹੈ ਨਹੀਂ। ਜਦੋਂ ਮੇਰੇ ਬਾਰੇ ਨਿੱਜੀ ਬੋਲਣਗੇ ਜਾਂ ਪੱਤਰਕਾਰਾਂ ਨਾਲ ਲੜਨਗੇ। ਜਦੋਂ ਮੈਂ ਸਾਰੇ ਕਾਗਜ਼ ਲਿਆ ਕੇ ਪੇਸ਼ ਕਰਤੇ ਕਿ ਅੰਸਾਰੀ ਦੇ ਦੋਨੇ ਬੇਟਿਆਂ ਨੂੰ ਵਕਫ ਬੋਰਡ ਦੀ ਜ਼ਮੀਨ ਦਿੱਤੀ ਹੈ, ਉਹ ਤਾਂ ਬੋਲੇ ਨਹੀਂ ਫਿਰ। ਠੀਕ ਹੈ, ਇਹ ਮੈਂ ਸਾਰੇ ਭੇਤ ਖੋਲੂ ਇਹਨਾਂ ਦੇ। ਅਸੀਂ ਸੱਚੇ ਦਿਲੋਂ ਪੰਜਾਬ ਨਾਲ ਜੁੜੇ ਹੋਏ ਹਾਂ, ਅਸੀਂ ਕੋਈ ਹਵਾ 'ਚ ਨਹੀਂ ਤੀਰ ਛੱਡਦੇ, ਜਿਹੜੀ ਗੱਲ ਕਹਿੰਦੇ ਆ ਉਹ ਕਰਦੇ ਹਾਂ। ਸੋ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾ ਰਹੇ ਹਾਂ, ਆਰਡੀਐਫ ਦੇ ਮਾਮਲੇ ਤੇ ਸਾਡਾ ਪੈਸਾ ਹੈ, ਸਾਡਾ ਹੱਕ ਹੈ। ਅੱਜ ਸੁਪਰੀਮ ਕੋਰਟ ਦੇ ਵਿੱਚ ਅਸੀਂ ਕੇਸ ਫਾਈਲ ਕਰਾਂਗੇ ਕਿ ਕੇਂਦਰ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਦੇਵੇ।
ਲਾਸਟ ਲਾਸਟ ਸਵਾਲ ਹੈ ਜੀ ਮੇਰਾ। ਸੰਗਰੂਰ ਦੇ ਵਿੱਚ ਵੀ ਸਾਰੇ ਮੀਡੀਆ ਨੇ ਤੁਹਾਨੂੰ ਅਪੀਲ ਕੀਤੀ ਸੀ ਜੀ, ਮੁਹਾਲੀ 'ਚ ਵੀ ਕੀਤੀ ਸੀ, ਅੱਜ ਮੋਗੇ ਤੋਂ ਵੀ ਸਾਰਾ ਮੀਡੀਆ ਅਪੀਲ ਕਰ ਰਿਹਾ, ਕੁਝ ਮੀਡੀਆ ਵਾਸਤੇ ਕੁਝ ਕੀਤਾ ਜਾ ਰਿਹਾ?
ਦੇਖੋ, ਸੰਗਰੂਰ ਵਾਲਿਆਂ ਨੇ ਕਿਹਾ ਸੀ ਟੋਲ ਪਲਾਜ਼ੇ ਫ੍ਰੀ ਕਰ ਦੂੰ ਸਾਡੇ ਪੱਤਰਕਾਰਾਂ ਨੂੰ, ਆਹ ਲਓ ਜੀ, ਫ੍ਰੀ ਕਰ।
ਉਹ ਤਾਂ ਸਰ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।